ਪਹਿਲਾਂ ਐਸ ਚਲਾਈ ਜੀ, ਫਿਰ ਤਾਂ ਐਲਪੀਆਂ ਆ ਗਈਆਂ, ਫਿਰ ਬਾਅਦ 10 ਚੱਕੀਆਂ ਆ ਗਈਆਂ, ਫਿਰ 12 ਚੱਕੀਆਂ ਆ ਗਈਆਂ ਜੀ, 14 ਵੀ ਚਲਾ ਲਈ, ਘੋੜਾ ਵੀ ਚਲਾਇਆ ਜੀ 4-5 ਸਾਲ ਟਿੱਪਰ।
ਅੱਛਾ।
ਹਾਂ ਜੀ ਹਾਂ, ਘੋੜਾ 18 ਟੈਰੀ ਚਲਾਈ ਜੀ।
ਅੱਛਾ।
ਇੱਥੇ ਬਜਰੀ ਰੇਤਾ ਜਿਹੜਾ ਸੋਮ ਵਾਲਾ ਰੋਡ ਬਣਿਆ ਜੀ।
ਅੱਛਾ, ਗੱਡੀਆਂ ਦੇ ਕਿਸਮਾਂ ਦੀ ਜੇਕਰ ਗੱਲ ਕਰੀਏ, ਜਿੱਦਾਂ ਐਸਐਮਐਨ ਤੁਸੀਂ ਦੱਸੇ, ਦਵਾ ਦਵ ਕਿਸਮਾਂ ਦੱਸੋ ਕਿੰਨੀਆਂ ਜਿੰਨੀਆਂ ਹੈਗੀਆਂ ਯਾਦ ਸੁਣਾ ਦਿਓ।
ਹੈਗੇ ਤੇ ਅਸੀਂ ਤਾਂ ਸਾਡੇ ਕੋਲ ਤਾਂ ਆ ਪਹਿਲਾਂ ਐਸਾ ਹੁੰਦੀਆਂ ਤੇ ਜੀ, ਐਲਪੀਆਂ ਹੁੰਦੀਆਂ ਤੇ ਆ ਕੇ ਘੋੜਾ ਹੁੰਦਾ ਸੀ 40 18, ਇਹ ਆਇਆ ਹੁਣ 31 18 ਆਏ ਜੀ, ਜਿਹੜੀ 12 ਚੱਕੀ ਹੈ।
ਅੱਛਾ, ਇਹਦਾ ਨੰਬਰ 3118?
ਕੋਈ ਨਹੀਂ, ਉਹ 31 18 ਗੱਡੀ ਹੈ ਜੀ ਇਹ, 12 ਚੱਕੀ।
ਗੱਡੀ ਹੈ, ਅੱਛਾ ਅੱਛਾ, ਇਹਦਾ ਉਹ ਨੰਬਰ ਵੀ ਯਾਦ ਰਹਿੰਦੇ ਗੱਡੀਆਂ ਦੇ?
ਹਾਂ ਜੀ। ਹਾਂ ਜੀ ਹਾਂ, 35 18 ਗੱਡੀ ਨੰਬਰ ਹੈ।
ਹੈਂ, ਗੱਡੀ ਦੇ ਨੰਬਰ ਨਾਲ ਪਿਆਰ ਹੁੰਦਾ ਹੈ।
ਹਾਂ ਜੀ ਹਾਂ।
ਹੈਂ, ਵਾਹ।
ਹਾਂ, ਪਹਿਲਾਂ ਪਹਿਲਾਂ ਚਾਰ ਪੰਜ ਗੱਡੀਆਂ ਤੇ ਜੀ, ਕਿ ਸਾਰਿਆਂ ਦੇ 87 ਨੰਬਰ ਹੀ ਹੁੰਦੇ ਤੇ।
ਅੱਛਾ, ਵਾਹ ਜੀ ਵਾਹ।
ਹਾਂ ਜੀ, ਬਸ ਟਾਈਮ ਟਾਈਮ ਦੀ ਗੱਲ ਹੈ ਜੀ, ਚੜ੍ਹਦੀ ਕਲਾ ਦੀ ਬਹੁਤ ਕਿੰਤ ਦਾ।
ਚਲੋ ਹੁਣ ਵੀ ਚੜ੍ਹਦੀ ਕਲਾ ਹੀ ਹੈ।
ਚਲੋ ਹੈ ਤਾਂ ਚੜ੍ਹਦੀ ਕਲਾ।
65 ਸਾਲ ਦੀ ਉਮਰ 'ਚ ਤੁਸੀਂ ਚਲਾ ਰਹੇ ਹੋ ਗੱਡੀ, ਹੈਂ, ਫਿੱਟ ਹੈ ਪੂਰੇ, ਕਾਇਮ ਹੈ।
ਹਾਂ ਜੀ ਹਾਂ। ਹਾਂ ਜੀ ਹਾਂ, ਬਿਲਕੁਲ ਜੀ, ਪੂਰੇ ਫਿੱਟ। ਹਾਂ ਜੀ,
ਹੈਂ, ਵਾਹ ਜੀ ਵਾਹ। ਟਰੱਕਾਂ ਵਾਲਿਆਂ ਦੀ ਜ਼ਿੰਦਗੀ ਕਿਆ ਕਹਿੰਦੇ ਟਰੱਕਾਂ ਵਾਲੇ ਦੀ ਜ਼ਿੰਦਗੀ ਬਾਰੇ?
ਬਸ ਜ਼ਿੰਦਗੀ ਦਾ।